ਸਮੇਂ-ਸਮੇਂ ਤੇ ਪੰਜਾਬੀ ਨੌਜਵਾਨਾਂ ਨਾਲ ਏਜੰਟਾਂ ਵੱਲੋਂ ਕੀਤੀਆਂ ਜਾਂਦੀਆਂ ਠੱਗੀਆਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਤਾਂ ਇੱਕ ਵਾਰ ਮੁੜ ਤੋਂ ਤਾਜ਼ਾ ਮਾਮਲਾ ਜਿਹੜਾ ਉਹ hoshiarpur ਜ਼ਿਲ੍ਹੇ ਤੋਂ ਸਾਹਮਣੇ ਆਇਆ। hoshiarpur ਦੇ ਹਲਕਾ ਸ਼ਾਮ 84 ਅਧੀਨ ਆਉਂਦਾ ਹੈ ਪਿੰਡ ਭਾਗੋਵਾਲ, ਜਿੱਥੋਂ ਦਾ ਰਹਿਣ ਵਾਲਾ ਇੱਕ 23 ਸਾਲਾ ਨੌਜਵਾਨ ਅੰਮ੍ਰਿਤਪਾਲ, ਜੋ ਕਿ hoshiarpur ਦੇ ਹੀ ਇੱਕ agent ਰਾਹੀਂ ਵਿਦੇਸ਼ ਦੀ ਧਰਤੀ australia ਵਿਖੇ ਗਿਆ ਸੀ, ਪਰੰਤੂ ਰਾਹ ਵਿਚਕਾਰ ਪਰਿਵਾਰ ਦੇ ਦੱਸਣ ਮੁਤਾਬਕ ਅੰਮ੍ਰਿਤਪਾਲ ਅਤੇ ਦੋ ਹੋਰਨਾਂ ਨੌਜਵਾਨਾਂ ਨੂੰ ਕਿਡਨੈਪ ਕਰ ਲਿਆ ਜਾਂਦਾ ਹੈ। ਜੀ ਹਾਂ, ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਦਿੱਲੀ ਤੋਂ ਪਹਿਲਾਂ ਉਹਨਾਂ ਨੂੰ iraan ਭੇਜਿਆ ਜਾਂਦਾ ਤੇ ਜਿਵੇਂ iraan ਪਹੁੰਚਦੇ ਨੇ ਤਾਂ iraan ਪਹੁੰਚਣ ਤੋਂ ਬਾਅਦ ਉਹਨਾਂ ਦੇ ਬੱਚਿਆਂ ਦਾ ਏਅਰਪੋਰਟ ਤੋਂ ਫੋਨ ਆਉਂਦਾ ਕਿ ਉਹ ਠੀਕ ਸਹੀ ਸਲਾਮਤ ਹੈ ਜਿਹੜੇ ਏਅਰਪੋਰਟ ਤੇ ਪਹੁੰਚ ਚੁੱਕੇ ਨੇ, ਤੇ ਜਦੋਂ ਟੈਕਸੀ ਡਰਾਈਵਰ ਉਹਨਾਂ ਨੂੰ ਲੈਣ ਦੇ ਲਈ ਪਹੁੰਚਦਾ ਤਾਂ ਉਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਦਾ ਕੁਝ ਵੀ ਥੋਹ ਪਤਾ ਜਿਹੜਾ ਨਹੀਂ ਲੱਗਦਾ। ਤੇ ਜਿਨ੍ਹਾਂ ਵੱਲੋਂ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਹੈ ਤਾਂ ਉਹਨਾਂ ਕਿਡਨੈਪਰਾਂ ਵੱਲੋਂ ਉਹਨਾਂ ਨੌਜਵਾਨਾਂ ਦੀਆਂ ਅੰਮ੍ਰਿਤਪਾਲ, ਜਿਸ ਵਿੱਚ ਇੱਕ ਨੌਜਵਾਨ ਸੰਗਰੂਰ ਦਾ ਰਹਿਣ ਵਾਲਾ ਤੇ ਇੱਕ ਨਵਾਂ ਸ਼ਹਿਰ ਦਾ ਰਹਿਣ ਵਾਲਾ ਤੇ hoshiarpur ਦੀ ਇੱਕ agent ਜਿਸ ਦਾ ਦਫ਼ਤਰ ਪਿੱਪਲਾਂ ਵਾਲਾ ਵਿਖੇ ਮੌਜੂਦ ਹੈ, ਉਸ ਦੇ ਸੰਪਰਕ ਵਿੱਚ ਆਏ ਸਨ, ਤਾਂ ਉਸ ਵੱਲੋਂ 18-18 ਲੱਖ ਰੁਪਏ ਲੈ ਕੇ ਉਹਨਾਂ ਨੌਜਵਾਨਾਂ ਨੂੰ australia ਦੀ ਧਰਤੀ ਤੇ ਭੇਜਿਆ ਗਿਆ ਸੀ। ਤਾਂ ਹੁਣ 12 ਦਿਨਾਂ ਤੋਂ ਅੰਮ੍ਰਿਤਪਾਲ ਦੇ ਨਾਲ ਪਰਿਵਾਰ ਦਾ ਕੋਈ ਵੀ ਸੰਪਰਕ ਨਹੀਂ ਹੋ ਸਕਿਆ ਤੇ ਪਰਿਵਾਰ ਦਾ ਕਹਿਣਾ ਕਿ ਕਿਡਨੈਪਰਾਂ ਵੱਲੋਂ ਪਹਿਲਾਂ 1 ਕਰੋੜ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ ਤਾਂ ਫਿਰ ਉਹਨਾਂ ਵੱਲੋਂ 54 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ, ਤੇ ਜਦੋਂ ਕਿਡਨੈਪਰਾਂ ਵੱਲੋਂ ਆਪਣਾ ਬੈਂਕ ਖਾਤਾ ਭੇਜਿਆ ਜਾਂਦਾ ਤੇ ਜਦੋਂ ਉਸ ਦੀ ਜਾਂਚ ਪੜਤਾਲ ਹੁੰਦੀ ਹੈ ਤਾਂ ਉਹ ਖਾਤਾ ਜਿਹੜਾ ਉਹ ਪਾਕਿਸਤਾਨ ਦੇ ਨਾਲ ਸੰਬੰਧਿਤ ਪਾਇਆ ਜਾਂਦਾ ਹੈ ਤੇ ਕਿਡਨੈਪਰਾਂ ਵੱਲੋਂ ਉਹਨਾਂ ਤਿੰਨਾਂ ਨੌਜਵਾਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਬਕਾਇਦਾ ਪਰਿਵਾਰ ਨੂੰ ਕੁਝ ਵੀਡੀਓਜ਼ ਵੀ ਭੇਜੀਆਂ ਗਈਆਂ ਨੇ ਜਿਸ ਵਿੱਚ ਨੌਜਵਾਨ ਆ ਜਿਹੜੇ ਉਹ ਲਹੂ ਲੁਹਾਨ ਹੁੰਦੇ ਦਿਖਾਈ ਦੇ ਰਹੇ ਨੇ। ਤੇ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਬੇਸ਼ੱਕ agent ਤੇ ਜਿਹੜਾ ਪਰਚਾ ਤਾਂ ਦਰਜ ਕਰ ਦਿੱਤਾ ਗਿਆ, ਪਰੰਤੂ agent ਆਪਣਾ ਦਫ਼ਤਰ ਅਤੇ ਆਪਣੇ ਘਰੋਂ ਫਰਾਰ ਚੱਲ ਰਿਹਾ ਹੈ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਸਹੀ ਸਲਾਮਤ ਦੁਬਾਰਾ ਉਹਨਾਂ ਦੇ ਘਰਾਂ ਦੇ ਵਿੱਚ ਵਾਪਸ ਲਿਆਂਦਾ ਜਾਵੇ। ਸੋ ਆਓ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਕਿੰਨਾ ਹਾਲਾਤਾਂ ਦੇ ਵਿੱਚ ਉਹਨਾਂ ਵੱਲੋਂ ਅੰਮ੍ਰਿਤਪਾਲ ਨੂੰ ਭੇਜਿਆ ਗਿਆ ਸੀ, ਕੀ ਪਰਿਵਾਰ ਦੇ ਹਾਲਾਤ ਨੇ ਤੇ ਕਿਹੋ ਜਿਹੇ ਹੁਣ ਹਾਲਾਤ ਪਰਿਵਾਰ ਦੇ ਵਿੱਚੋਂ ਚੱਲ ਰਹੇ ਨੇ। ਨਾਮ ਹੈ ਤੁਹਾਡਾ?
ਗੁਰਦੀਪ ਕੌਰ।
ਗੁਰਦੀਪ ਕੌਰ ਜੀ, ਕਿਹੜਾ ਪਿੰਡ ਹੈ ਤੁਹਾਡਾ?
ਭਾਗੋਵਾਲ ਲੁੱਦਾ।
ਕੀ ਪੂਰਾ ਮਾਮਲਾ ਹੋਇਆ? ਤੁਸੀਂ ਆਪਣੇ ਬੱਚੇ ਨੂੰ, ਕਿੰਨੀ ਉਹਦੀ ਉਮਰ ਹੈ, ਕੀ ਨਾਮ ਹੈ ਤੇ ਕਦੋਂ ਵਿਦੇਸ਼ ਭੇਜਿਆ ਸੀ?
23 ਸਾਲ ਉਮਰ ਆ ਸਰ। ਅਸੀਂ ਵਿਦੇਸ਼ ਭੇਜਿਆ ਸੀਗਾ, australia ਦਾ ਵਰਕ ਪਰਮਿਟ agent ਨੇ ਕਿਹਾ ਸੀ 5-5 ਸਾਲ ਦਾ, 2 ਸਾਲ ਦਾ ਕਹਿੰਦਾ ਸੀ ਇੱਥੋਂ ਲੱਗੂ, 3 ਸਾਲ ਦਾ ਉੱਥੇ ਜਾ ਕੇ ਲੱਗੂਗਾ। ਕੰਪਨੀ ਦਾ ਵੀਜ਼ਾ ਆਇਆ ਕਹਿੰਦਾ ਸੀ। 18 ਲੱਖ ਰੁਪਈਏ 'ਚ ਸਾਡੀ ਗੱਲ ਹੋਈ ਸੀਗੀ। ਸਾਨੂੰ ਉਹਨੇ ਵੀਜ਼ੇ ਦੀ ਬੱਚਿਆਂ ਨੂੰ WhatsApp ਕੀਤਾ ਵੀ ਵੀਜ਼ਾ ਤੁਹਾਡਾ ਆ ਗਿਆ ਆ, ਤੁਸੀਂ ਪੈਸੇ ਦਾ ਅਰੇਂਜਮੈਂਟ ਕਰ ਲਓ, ਤੁਹਾਡੀ ਟਿਕਟ ਵੀ ਜਲਦੀ ਹੋ ਜਾਣੀ ਆ 26 ਤਰੀਕ ਦੀ। ਅਸੀਂ ਪੈਸੇ ਇਕੱਠੇ ਕਰਕੇ ਸਾਰੇ ਰਿਸ਼ਤੇਦਾਰਾਂ ਤੋਂ ਸਾਰੇ ਕਰਕੇ ਅਸੀਂ 18 ਲੱਖ ਰੁਪਈਆ agent ਨੂੰ ਪਿੱਪਲਾਂ ਵਾਲੇ ਦੇ ਆਏ। ਸਾਨੂੰ ਕਹਿੰਦਾ ਵੀ 25 ਤਰੀਕ ਨੂੰ ਘਰੋਂ ਤੁਸੀਂ ਚਲੇ ਜਾਇਓ, ਤਾਂ ਉੱਥੇ ਮੈਂ ਮੂਹਰੇ ਹੋਟਲ ਦਾ ਐਡਰੈਸ ਦੇ ਦਿੱਤਾ ਵੀ ਉੱਥੇ ਪਹੁੰਚ ਜਾਇਓ। ਉੱਥੇ ਜਦੋਂ ਅਸੀਂ ਚਲੇ ਗਏ, agent ਵੀ ਉੱਥੇ ਹੀ ਸੀਗਾ, ਤਾਂ ਫਿਰ ਮੁੜ ਕੇ ਸਾਨੂੰ ਥੋੜ੍ਹਾ ਚਿਰ ਬਿਠਾਈ ਰੱਖਿਆ, ਕਹਿੰਦਾ ਸੀਗਾ ਪੇਪਰ ਇਹਨਾਂ ਦੇ ਆਉਣੇ ਆ।
ਫਿਰ ਮੁੜ ਕੇ ਉਸਨੇ ਕਹਿੰਦਾ ਟਿਕਟ ਜਿਹੜੀ 26 ਤਰੀਕ ਦੀ ਕੈਂਸਲ ਹੋ ਗਈ ਆ, ਹੁਣ 29 ਤਰੀਕ ਦੀ ਆ ਤੁਹਾਡੀ ਟਿਕਟ, ਬੱਚੇ ਨੂੰ ਤੁਸੀਂ ਇੱਥੇ ਮੇਰੇ ਕੋਲ ਹੀ ਛੱਡ ਜਾਇਓ। ਪਰ ਮੈਂ ਬੱਚਾ ਛੱਡ ਕੇ ਨਹੀਂ ਆਈ। ਮੈਂ ਕਿਹਾ ਵੀ ਤੁਸੀਂ ਮੇਰਾ ਭਤੀਜਾ ਨਾਲ ਰਹੂਗਾ, ਅਸੀਂ ਇਕੱਲੇ ਨੂੰ ਨਹੀਂ ਛੱਡਣਾ। ਮੇਰਾ ਭਤੀਜਾ ਅਤੇ ਉਹ ਫਿਰ ਹੋਟਲ 'ਚ ਰਹੇ ਅਤੇ 29 ਦਿੱਲੀ ਦੇ ਵਿੱਚ ਹੋਟਲ ਵਿੱਚ ਰਹੇ।
ਦਿੱਲੀ ਦੇ ਵਿੱਚ ਰਹੇ ਸੀਗੇ?
ਫਿਰ 29 ਤਰੀਕ ਦੀ ਵੀ ਕੈਂਸਲ ਕਰਵਾ ਦਿੱਤੀ। ਤਾਂ ਫਿਰ ਮੁੜ ਕੇ ਸਾਨੂੰ ਕਹਿੰਦਾ ਹੁਣ ਤੁਹਾਨੂੰ iraan ਦੀ ਟਿਕਟ ਵੀ ਮਿਲਣੀ ਸਟੇ ਵਾਲੀ, ਕਹਿੰਦਾ ਹੁਣ ਦੋ ਵਾਰੀ ਕੈਂਸਲ ਹੋ ਗਈ ਹੈ, ਸਿੱਧੀ ਟਿਕਟ ਨਹੀਂ ਮਿਲਦੀ ਹੈਗੀ, ਇੱਕ ਦਿਨ ਦੀ ਹੋਟਲ ਬੁਕਿੰਗ ਵਾ ਤਾਂ iraan ਤੁਸੀਂ ਬੱਚੇ ਤੁਹਾਡੇ iraan ਸਟੇ ਕਰਕੇ ਤਾਂ ਫਿਰ ਉੱਥੋਂ ਜਾਣਗੇ ਗਾਹਾਂ। ਉੱਥੇ ਜਦੋਂ iraan ਪਹੁੰਚੇ ਆ ਤਾਂ ਉਸ ਟਾਈਮ ਇੱਕ ਵਾਰ ਸਾਨੂੰ ਬੱਚਿਆਂ ਦਾ ਫੋਨ ਆਇਆ ਵੀ ਅਸੀਂ iraan ਮੰਮਾ ਪਹੁੰਚ ਗਏ, ਸਾਨੂੰ ਟੈਕਸੀ ਲੈਣ ਆਉਂਦੀ ਆ। ਫਿਰ ਬੱਚਿਆਂ ਨੂੰ ਫੋਟੋ ਦਿਖਾਲ ਕੇ ਤਿੰਨਾਂ ਬੱਚਿਆਂ ਨੂੰ ਉਹਨਾਂ ਦੀ ਤਾਂ ਟੈਕਸੀ ਡਰਾਈਵਰ ਬਿਠਾਲ ਕੇ ਲੈ ਗਿਆ, ਜਦ ਕਿ ਜਿਹੜੇ ਹੋਟਲ 'ਚ ਛੱਡਣਾ ਹੋਊਗਾ ਹੁਣ ਸਾਨੂੰ ਨਹੀਂ ਪਤਾ ਕੀ ਇਹਨਾਂ ਦੀ ਪਲੈਨਿੰਗ ਸੀਗੀ ਇਹ ਕਿ ਬੱਚੇ ਹੋਟਲ 'ਚ ਨਹੀਂ ਗਏ, ਪਤਾ ਨਹੀਂ ਕਿੱਥੇ ਬੱਚੇ ਕਿਡਨੈਪ ਹੋ ਗਏ।
ਆਖਰੀ ਵਾਰ ਕਦੋਂ ਗੱਲ ਹੋਈ ਸੀ ਮਾਤਾ ਜੀ ਅੰਮ੍ਰਿਤਪਾਲ ਨਾਲ?
ਉਸ ਕਿਡਨੈਪ ਹੋਇਆ ਤੇ
ਹਾਂਜੀ, iraan ਦੇ ਵਿੱਚ ਜਦੋਂ ਤੁਹਾਨੂੰ ਫੋਨ ਆਇਆ ਸੀਗਾ।
ਉਹੀ ਗੱਲ ਹੋਈ ਸੀ ਜਦੋਂ ਉਤਰੇ ਅਸੀਂ ਫੋਨ ਇੱਧਰੋਂ ਹੀ ਕੀਤਾ ਸੀਗਾ, ਜਿੱਦਾਂ ਇੰਟਰਨੈਸ਼ਨਲ ਕਾਲ ਸੀਗੀ, ਤਾਂ ਕਹਿੰਦੇ ਮੰਮੀ ਅਸੀਂ ਪਹੁੰਚ ਗਏ, ਸਾਨੂੰ ਟੈਕਸੀ ਡਰਾਈਵਰ ਲੈਣ ਆਉਂਦਾ ਆ ਤਾਂ ਫਿਰ ਅਸੀਂ ਚਲੇ ਜਾਣਾ, ਤਾਂ ਤੁਹਾਨੂੰ ਹੋਟਲ ਵਿੱਚ ਜਾ ਕੇ ਅਸੀਂ ਫੋਨ ਕਰਾਂਗੇ।
ਅੱਜ ਕਿੰਨੇ ਦਿਨ ਹੋ ਗਏ ਜੀ ਫੋਨ ਦੀ ਗੱਲ ਨਹੀਂ ਹੋਈ ਅੰਮ੍ਰਿਤਪਾਲ ਨਾਲ?
ਅੱਜ 10-12 ਦਿਨ ਹੋ ਗਏ।
ਅੰਮ੍ਰਿਤਪਾਲ ਦੇ ਨਾਲ ਹੋਰ ਕਿੰਨੇ ਮੁੰਡੇ ਆ ਜੀ?
ਦੋ ਸਾਥੀ।
ਉਹ ਵੀ ਇਸੇ agent ਥਰੂ ਹੀ ਗਏ ਸੀਗੇ ਜੀ ਉਹ ਵੀ?
ਹਾਂਜੀ, ਇਸੇ ਥਰੂ।
agent ਦਾ ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਦਫ਼ਤਰ ਹੈ ਇਹਦਾ?
ਧੀਰਜ ਅਟਵਾਲ ਅਤੇ ਕਮਲ ਅਟਵਾਲ ਦੋਵੇਂ ਭਰਾ ਆ, ਨਾਲ ਇਹਨਾਂ ਦੇ ਇੱਕ ਲੜਕੀ ਵੀ ਆ ਸਵਿਤਾ।
ਠੀਕ, ਦੋਨੋਂ agent ਨੇ ਜੀ। ਕਿੱਥੇ ਇਹਨਾਂ ਦਾ ਦਫ਼ਤਰ ਹੈ ਮਾਤਾ ਜੀ?
ਪਿੱਪਲਾਂ ਵਾਲਾ SBI ਦੇ ਸਾਹਮਣੇ।
ਤਾਂ ਅਸੀਂ ਵੀ ਉੱਥੇ ਜਾ ਕੇ ਆਏ ਹਾਂ, ਹੁਣ ਉਹ agent ਵੀ ਉੱਥੋਂ ਫਰਾਰ ਹੋ ਚੁੱਕਿਆ ਜੀ।
ਹਾਂਜੀ, ਘਰ ਵੀ ਜਿੰਦੇ ਤਾਲੇ ਲੱਗ ਗਏ ਆ ਅਸੀਂ।
ਹਾਂਜੀ, ਤੇ ਕਿੰਨੇ ਪੈਸੇ ਲਏ ਸੀ ਟੋਟਲ ਤੁਹਾਡੇ ਕੋਲ agent ਦੇ?
ਹਾਂਜੀ, 18 ਲੱਖ ਰੁਪਏ।
ਤੁਸੀਂ ਪੁਲਿਸ ਕੰਪਲੇਂਟ ਹੁਣ ਕਰ ਦਿੱਤੀ ਹੈ ਜੀ?
ਹਾਂਜੀ।
ਪਰਚਾ ਹੋ ਗਿਆ ਕਿ ਸ਼ਿਕਾਇਤ ਕੀਤੀ ਹੈ ਜੀ?
ਨਹੀਂ, ਪਰਚਾ।
ਪਰਚਾ ਹੋ ਗਿਆ ਜੀ।
ਹਾਂਜੀ।
ਤੇ ਹੁਣ ਤੁਸੀਂ ਦੱਸ ਰਹੇ ਸੀ ਕਿ ਉੱਧਰੋਂ ਧਮਕੀਆਂ ਦਿੰਦੇ ਸੀ ਬੱਚਿਆਂ ਨੂੰ, ਕਦੀ ਮਾਰ ਦੇਵਾਂਗੇ, ਕਦੀ ਕੁਛ ਕਰਾਂਗੇ।
ਹਾਂਜੀ, ਬੱਚਿਆਂ ਦੀ ਕੁੱਟਮਾਰ ਕਰਦੇ ਸੀ, ਧਮਕੀਆਂ ਬਹੁਤ ਦਿੰਦੇ ਸੀ, ਕਦੀ ਕਹਿੰਦੇ ਸੀ ਕੰਨ ਲਾਹ ਦੇਣੇ ਇਹਨਾਂ ਦੇ, ਛੁਰੇ ਮਾਰ ਮਾਰ ਕੇ ਵੀ ਵੀਡੀਓ ਕਾਲਾਂ ਕਰਦੇ ਸੀਗੇ, ਦਿਖਾਉਂਦੇ ਸੀਗੇ। ਫਿਰ ਜਿਸ ਲਈ ਅਸੀਂ ਉਹਨਾਂ ਨਾਲ ਗੱਲ ਕਰਦੇ ਸੀ ਵੀ ਸਾਨੂੰ ਦੱਸੋ ਅਸੀਂ ਪੈਸੇ ਕਿੱਥੇ ਦਈਏ, ਤਾਂ ਉਹਨੇ ਸਾਨੂੰ ਅਕਾਊਂਟ ਭੇਜਿਆ, ਤਾਂ ਜਦ ਕਿ ਅਸੀਂ ਚੈੱਕ ਕਰਿਆ ਪਾਕਿਸਤਾਨ ਦਾ ਅਕਾਊਂਟ ਸੀ।
ਜਿਹੜੇ ਤੁਹਾਨੂੰ ਨੰਬਰ ਫੋਨ ਆਉਂਦੇ ਸੀ ਧਮਕੀਆਂ ਦੇ, ਤਾਂ ਉਹ ਕਿਹੜੇ ਨੰਬਰ ਤੋਂ? ਉਹ ਵੀ ਪਾਕਿਸਤਾਨੀ ਨੰਬਰ ਤੋਂ ਆਉਂਦੇ ਸੀ?
ਨਹੀਂ, ਸਾਡੇ ਬੱਚਿਆਂ ਦੇ ਫੋਨ ਤੋਂ।
ਅੱਛਾ, ਤੁਹਾਡੇ ਬੱਚਿਆਂ ਦੇ ਫੋਨ ਤੋਂ ਆਉਂਦੇ ਸੀ।
ਹਾਂਜੀ, ਇੱਕ ਦਾ ਹੀ ਫੋਨ ਚਲਾਉਂਦੇ ਸੀ, ਜਿੱਦਾਂ ਮੇਰੇ ਬੇਟੇ ਦਾ ਆਈਫੋਨ ਸੀ, ਇੱਕ ਹੋਰ ਦਾ ਆਈਫੋਨ ਸੀਗਾ। ਫਿਰ ਜਿਹੜਾ ਦੂਸਰਾ ਸੀਗਾ ਫੋਨ, ਉਸ ਮੁੰਡਾ ਇੱਕ ਨਵੇਂ ਸ਼ਹਿਰ ਦਾ, ਉਹਦੇ ਫੋਨ 'ਤੇ ਤਿੰਨਾਂ ਦੇ ਘਰਾਂ ਨੂੰ ਫੋਨ ਕਰਦੇ ਸੀ।
ਕਹਿੰਦੇ ਕੀ ਹੈ ਜੀ ਫਿਰ, ਕਿੰਨੇ ਪੈਸੇ ਮੰਗਦੇ ਸੀਗੇ ਤੁਹਾਡੇ ਤੋਂ?
ਪਹਿਲਾਂ ਕਹਿੰਦੇ ਸੀ ਕਰੋੜ ਰੁਪਈਆ ਦਿਓ, ਫਿਰ 1.5 ਕਰੋੜ ਮੰਗਣ ਲੱਗ ਪਏ, ਫਿਰ 54 ਲੱਖ 'ਤੇ ਆ ਗਏ। ਹੁਣ 54 ਲੱਖ ਸਾਡੇ ਕੋਲੋਂ ਮੰਗਦੇ ਆ, ਵੀ ਮੰਗ ਕਰਦੇ 54 ਲੱਖ ਹੀ ਦੇ ਦਿਓ ਤਾਂ ਅਸੀਂ ਤੁਹਾਡੇ ਬੱਚੇ।
ਤੇ ਕੀ ਲੱਗਦਾ agent ਨੇ ਠੱਗੀ ਕੀਤੀ ਜਾਂ ਗਲਤ ਢੰਗ ਦੇ ਨਾਲ ਭੇਜਿਆ?
ਹਾਂਜੀ, ਸਾਨੂੰ agent 'ਤੇ ਹੀ ਹੈ।
ਜਿਵੇਂ ਕਿ ਤੁਸੀਂ ਦੱਸਿਆ ਕਿ ਪਹਿਲਾਂ agent ਕਹਿੰਦਾ ਸੀ 2 ਮਹੀਨੇ ਲੱਗਣੇ ਆ, ਫਿਰ 10-12 ਦਿਨ ਬਾਅਦ ਹੀ ਕਹਿੰਦਾ ਤੁਹਾਡਾ ਵੀਜ਼ਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ ਜੀ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੇ ਬੱਚੇ ਸੁਰੱਖਿਅਤ ਸਾਡੇ ਘਰ ਲਿਆਂਦੇ ਜਾਣ।
ਜੀ, ਇਹ ਕਿਆ ਨਾਮ ਹੈ ਜੀ ਤੁਹਾਡਾ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ ਜੀ, ਅੰਮ੍ਰਿਤਪਾਲ ਕਿਆ ਲੱਗਦਾ ਤੁਹਾਡਾ?
ਅੰਮ੍ਰਿਤਪਾਲ ਭਾਂਜਾ ਜੀ ਸਾਡਾ।
ਠੀਕ ਹੈ ਜੀ। ਭਾਣਜ ਕਿੰਨਾ ਹਾਲਾਤਾਂ ਦੇ ਵਿੱਚ ਹੁਣ ਮਾਤਾ ਜੀ ਦੱਸ ਰਹੇ ਸੀ 12 ਦਿਨ ਹੋ ਗਏ ਕੋਈ ਗੱਲਬਾਤ ਨਹੀਂ ਆਈ, ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਕਦੇ ਕਿਸ ਤਰ੍ਹਾਂ ਦੀਆਂ ਧਮਕੀਆਂ ਦਿੰਦੇ ਸੀਗੇ, ਕੀ ਕੀ ਹਾਲਾਤ ਨੇ ਜੀ ਹੁਣ?
ਬਿਲਕੁਲ ਬਿਲਕੁਲ ਜੀ। ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋਇਆ ਜੀ ਇਸ ਟਾਈਮ ਤਾਂ, ਜੋ ਹਾਲਾਤ ਆ, 12 ਦਿਨ ਹੋ ਗਏ, 13 ਦਿਨ ਹੋ ਗਏ ਕੱਲ੍ਹ ਦੀ ਹੋਈ ਉਹਨਾਂ ਦੀ। ਬਿਲਕੁਲ ਤਾਂ ਪਹਿਲਾਂ ਜੋ ਫੋਨ ਆਉਂਦੇ ਸੀ ਵਾਰ ਵਾਰ ਉਸੇ ਨੰਬਰ, ਇੱਕੋ ਨੰਬਰ ਤੋਂ ਵਾਰ ਵਾਰ ਦੁਬਾਰਾ ਫੋਨ ਕਰਾਉਂਦੇ ਸੀਗੇ ਹਰੇਕ ਤਿੰਨਾਂ ਬੰਦਿਆਂ ਦੇ ਘਰ ਨੂੰ। ਤਾਂ ਪਹਿਲਾਂ ਉਹ ਕਰੋੜ ਰੁਪਏ ਦੀ ਮੰਗ ਕਰਦੇ ਸੀਗੇ, ਮੁੜ ਕੇ 54 ਲੱਖ 'ਤੇ ਆਏ ਸੀਗੇ ਵੀ 18 18 ਲੱਖ ਰੁਪਈਆ ਤਿੰਨਾਂ ਦਾ ਤੁਸੀਂ ਸਾਨੂੰ ਦਿਓ ਤਾਂ ਅਸੀਂ ਤੁਹਾਡੇ ਬੱਚੇ ਛੱਡ ਦਾਂਗੇ। ਅਸੀਂ ਹੁਣ 18 ਲੱਖ ਰੁਪਈਆ ਦੇ ਕਿੱਥੋਂ ਦਈਏ? ਪਹਿਲਾਂ 18 ਲੱਖ agent ਨੂੰ ਦਿੱਤਾ, ਹੁਣ 18 ਲੱਖ ਰੁਪਈਆ ਆਪਾਂ ਜੇ ਇਹਨਾਂ ਨੂੰ ਕਿਡਨੈਪਰਾਂ ਨੂੰ ਦਈਏ, ਫਿਰ ਦਈਏ ਤਾਂ ਦਈਏ ਕਿੱਥੇ?
ਉਹ ਵੀ ਘਰ ਤੋਂ ਚੁੱਕ ਕੇ ਭੇਜਿਆ ਸੀਗਾ ਜਿਹੜਾ ਪਹਿਲਾਂ 50
ਉਹ ਵੀ ਕਰਜ਼ਾ ਚੁੱਕ ਕੇ ਭੇਜਿਆ ਸੀ ਅਸੀਂ। ਬਿਲਕੁਲ।
ਤੇ ਹੁਣ ਪੁਲਿਸ ਕੀ ਕਹਿ ਰਹੀ ਹੈ? ਪੁਲਿਸ ਨੇ ਜਦੋਂ ਗੱਲਬਾਤ
ਪੁਲਿਸ ਨੂੰ ਅੱਜ ਮੇਰੇ ਖਿਆਲ 12, 13, 15 ਦਿਨ ਹੋ ਗਏ FIR ਹੋਈ ਨੂੰ, ਅਜੇ ਕੋਈ ਕਾਰਵਾਈ ਨਹੀਂ ਹੋਈ। ਬਸ ਰੋਜ਼ ਕਹਿੰਦੇ ਅਸੀਂ ਕਰਦੇ ਹਾਂ, ਟਰੇਸ ਕਰਦੇ ਹਾਂ, ਨੰਬਰ ਟਰੇਸ ਕਰਦੇ ਹਾਂ ਜਾਂ ਕੁਛ ਵੀ ਆ। ਉਹ ਲੜਕੀ ਜਿਹੜੀ ਉਹਨਾਂ ਦੇ ਨਾਲ ਸੀ agent ਦੇ, ਉਹ ਬਿਲਕੁਲ ਇੱਧਰ ਸ਼ਹਿਰ 'ਚ ਲੈ ਲਈ ਆ, ਉਹ ਤਾਂ ਕੋਈ ਉਹ 'ਤੇ ਕਾਰਵਾਈ ਨਹੀਂ। ਅਸੀਂ FIR 'ਚ ਨਾਂ ਉਹਦਾ ਦਿੱਤਾ ਬਕਾਇਦਾ, ਤਾਂ ਕੋਈ ਅਸੀਂ ਵਾਰ ਵਾਰ ਉਹਨਾਂ ਨੂੰ ਕਰਨ ਦੇ ਹਾਂ। ਸਾਡੀ ਤਾਂ ਇਹੀ ਮੰਗ ਆ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਕਰਕੇ ਸਾਡੇ ਬੱਚਿਆਂ ਨੂੰ ਲਿਆਂਦਾ ਜਾਵੇ, ਤਾਂ agent 'ਤੇ ਬਣਦੀ ਕਾਰਵਾਈ ਕੀਤੀ ਜਾਵੇ।
Inspiring innovation, GNA University. Inspiring.